Ludhiana ਦੇ ਵਿੱਚ ਕਿਸ ਕਦਰ ਪੁਲਿਸ ਸਖਤ ਹੋ ਗਈ ਹੈ, ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਲਾਸ਼ੀ ਲਈ ਜਾਂਦੀ ਹੈ। ਜੀ ਹਾਂ, Newspaper ਦੀ Supply ਰੋਕੀ ਗਈ ਹੈ। Ludhiana ਦੀ ਤਸਵੀਰ ਸਾਹਮਣੇ ਆਈ ਹੈ। ਪੁਲਿਸ ਨੇ ਕਿਹਾ, ਡਰੱਗ ਅਤੇ ਆਰਮਜ਼ ਸਮਗਲਿੰਗ ਦੇ ਸ਼ੱਕ ਤੇ ਗੱਡੀਆਂ ਰੋਕੀਆਂ ਗਈਆਂ ਨੇ। ਲੋਕਾਂ ਨੂੰ ਕਈ ਘੰਟੇ ਲੇਟ ਮਿਲੇ ਨੇ ਅਖਬਾਰ। ਕੀ ਕਾਰਨ ਹੈ, ਪੂਰੀ ਜਾਣਕਾਰੀ ਤੁਹਾਨੂੰ ਦੇ ਰਿਹਾ। ਤਸਵੀਰਾਂ ਵੇਖ ਸਕਦੇ ਹੋ ਕਿ ਸ਼ੁੱਕਰਵਾਰ, ਸ਼ਨੀਵਾਰ ਦਰਮਿਆਨੀ ਰਾਤ ਪੁਲਿਸ ਨੇ ਅਭਿਆਨ ਚਲਾ ਕੇ ਅਖਬਾਰ ਲੈ ਕੇ ਜਾ ਰਹੀ ਗੱਡੀਆਂ ਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਰੋਕ ਕੇ ਉਸ ਦੀ Checking ਕੀਤੀ ਹੈ। ਇਹ Checking ਰਾਤ 10 ਵਜੇ ਤੋਂ ਸ਼ੁਰੂ ਹੋਈ, ਜੋ ਸਵੇਰੇ ਤੱਕ ਚੱਲਦੀ ਰਹੀ। ਇਸ ਵਜ੍ਹਾ ਦੇ ਨਾਲ ਜ਼ਿਆਦਾਤਰ ਸ਼ਹਿਰਾਂ, ਕਸਬਾ ਤੇ ਪਿੰਡਾਂ ਦੇ ਲੋਕਾਂ ਨੂੰ ਸਵੇਰ ਸਮੇਂ ਅਖਬਾਰ ਵੀ ਨਹੀਂ ਮਿਲ ਪਾਇਆ। ਸੂਤਰਾਂ ਦੇ ਅਨੁਸਾਰ ਪੁਲਿਸ ਦੇ ਕੋਲ ਡਰੱਗ ਤੇ ਹਥਿਆਰ ਸਪਲਾਈ ਦਾ ਇਨਪੁਟ ਸੀ, ਇਸ ਲਈ ਵੱਖ-ਵੱਖ ਅਖਬਾਰਾਂ ਦੇ ਪ੍ਰਿੰਟਿੰਗ ਸੈਂਟਰਾਂ ਤੋਂ Newspaper ਲੈ ਕੇ ਨਿਕਲੀਆਂ ਗੱਡੀਆਂ ਨੂੰ ਰਾਜ ਭਰ ਦੇ ਰਸਤੇ ਦੇ ਵਿੱਚ ਰੋਕ ਕੇ ਤਲਾਸ਼ੀ ਲਈ ਗਈ। ਕਈ ਥਾਵਾਂ ਤੇ ਡੌਗ ਸਕੁਆਡ ਨੂੰ ਵੀ ਬੁਲਾਇਆ ਗਿਆ। ਕੁਝ ਥਾਵਾਂ ਤੇ ਥਾਣਿਆਂ ਦੇ ਅੰਦਰ ਲਿਜਾ ਕੇ ਉਹਨਾਂ ਦੀ ਜਾਂਚ ਕੀਤੀ ਗਈ। ਇਸ ਦੇ ਵਿੱਚ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਇਸ ਤੇ ਕੁਝ ਵੀ ਅਧਿਕਾਰਤ ਰੂਪ ਨਾਲ ਬਿਆਨ ਦੇਣ ਤੋਂ ਸਾਫ਼ ਮਨਾ ਕਰ ਦਿੱਤਾ, ਪਰ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ। ਇਸ Checking ਦਾ ਅਸਰ ਲਗਭਗ ਸਾਰੇ ਅਖਬਾਰਾਂ ਤੇ ਪਿਆ। ਜ਼ਿਆਦਾਤਰ ਸੈਂਟਰਾਂ ਤੇ ਉਸ ਦੀ ਸਪਲਾਈ ਪ੍ਰਭਾਵਿਤ ਹੋਈ ਹੈ। Ludhiana, ਅੰਮ੍ਰਿਤਸਰ, ਮੋਗਾ, ਫਰੀਦਕੋਟ, ਕੋਟਕਪੂਰਾ, ਪਠਾਨਕੋਟ, ਫਾਜ਼ਿਲਕਾ, ਅਬੋਹਰ, ਬਰਨਾਲਾ ਵਿੱਚ ਲੋਕਾਂ ਨੂੰ ਸਮੇਂ ਤੇ ਅਖਬਾਰ ਨਹੀਂ ਮਿਲ ਪਾਏ। ਅਖਬਾਰ ਵੰਡਣ ਵਾਲੇ ਹਾਕਰਾਂ ਤੇ ਡਿਸਟ੍ਰੀਬਿਊਟਰ ਵੀ ਇਸ ਤੋਂ ਨਾਰਾਜ਼ ਨਜ਼ਰ ਆਏ ਨੇ। ਗੱਡੀ ਚਲਾ ਰਹੇ ਕੁਝ ਡਰਾਈਵਰਾਂ ਦੇ ਅਨੁਸਾਰ ਪੁਲਿਸ ਖਾਸ ਤੌਰ ਤੇ ਦੋ ਅਖਬਾਰਾਂ ਦੀਆਂ ਗੱਡੀਆਂ ਦੀ ਜਾਂਚ ਕਰ ਰਹੀ ਸੀ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਦੱਸ ਦਈਏ ਕਿ ਜੇਕਰ Ludhiana ਦੀ ਗੱਲ ਕੀਤੀ ਜਾਵੇ ਤਾਂ Ludhiana ਦੇ ਵਿੱਚ ਸਭ ਤੋਂ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਪੁਲਿਸ ਦੀ ਕਾਰਵਾਈ ਹੁੰਦੀ ਹੈ, ਪਰ ਇਸ ਦਾ ਜ਼ਿਆਦਾ ਅਸਰ ਵੇਖਣ ਨੂੰ ਨਹੀਂ ਮਿਲਿਆ। ਕਈ ਹਿੱਸਿਆਂ ਵਿੱਚ Newspaper ਨੂੰ ਲੱਦੀ ਗੱਡੀਆਂ ਨੂੰ ਰੋਕ ਕੇ ਤਲਾਸ਼ੀ ਲਿੱਤੀ ਗਈ ਹੈ। ਆਮ ਲੋਕਾਂ ਨੂੰ ਸਵੇਰੇ 8 ਵਜੇ ਤੱਕ ਅਖਬਾਰ ਨਹੀਂ ਮਿਲ ਪਾਏ। Newspaper ਡਿਸਟ੍ਰੀਬਿਊਸ਼ਨ ਨੇ ਕਿਹਾ ਕਿ ਐਤਵਾਰ ਨੂੰ ਕੰਮ ਦਾ ਦਬਾਅ ਜ਼ਿਆਦਾ ਰਹਿੰਦਾ ਹੈ, ਉੱਪਰ ਤੋਂ ਇਸ ਕਾਰਵਾਈ ਨੇ ਸਾਡੀ ਪਰੇਸ਼ਾਨੀ ਵਧਾ ਦਿੱਤੀ ਹੈ। ਜੇਕਰ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, ਗੁਰਦਾਸਪੁਰ, ਬਟਾਲਾ ਦੇ ਵਿੱਚ ਜ਼ਿਆਦਾਤਰ ਹਿੱਸਾ ਵਿੱਚ ਸਵੇਰੇ 10 ਵਜੇ ਤੱਕ ਅਖਬਾਰ ਘਰਾਂ ਦੇ ਵਿੱਚ ਨਹੀਂ ਪਹੁੰਚ ਪਾਏ। ਇਹ ਸਵੇਰੇ 9 ਵਜੇ ਤੱਕ ਵੱਖ-ਵੱਖ ਥਾਵਾਂ ਤੇ ਪੁਲਿਸ ਅਖਬਾਰ ਵਾਲੀ ਗੱਡੀਆਂ ਦੀ ਜਾਂਚ ਕਰਦੀ ਨਜ਼ਰ ਆਈ ਹੈ। ਚੰਡੀਗੜ੍ਹ ਤੇ ਵੀ ਅਖਬਾਰਾਂ ਵਾਲੀਆਂ ਗੱਡੀਆਂ ਦੀ ਜਾਂਚ ਕੀਤੀ ਗਈ ਹੈ। ਫਾਜ਼ਿਲਕਾ ਸਿਰਫ ਦੈਨਿਕ ਭਾਸਕਰ ਅਤੇ ਇੱਕ ਹੋਰ ਅਖਬਾਰ ਦੀ ਸਪਲਾਈ ਪੁੱਜੀ ਹੈ। ਲਾਲ ਬੱਤੀ ਚੌਕ ਤੇ ਅਖਬਾਰਾਂ ਦੇ ਦੁਕਾਨ ਚਲਾਉਣ ਵਾਲੇ ਸੁਭਾਸ਼ ਚੰਦਰ ਨੇ ਦੱਸਿਆ ਕਿ ਜਲਾਲਾਬਾਦ ਦੇ ਨਜ਼ਦੀਕੀ Checking ਕੀਤੀ ਗਈ। ਅਬੋਹਰ ਦੇ ਵਿੱਚ ਵੀ ਕੁਝ ਅਜਿਹੇ ਵੇਖਣ ਨੂੰ ਮਿਲਿਆ। ਬਠਿੰਡਾ, ਮੋਗਾ, ਬਰਨਾਲਾ, ਖੰਨਾ, ਨਵਾਂਸ਼ਹਿਰ, ਹੁਸ਼ਿਆਰਪੁਰ, ਪਠਾਨਕੋਟ ਹੈ ਜਿਹੜੀ ਕਿ ਹਰ ਜਗ੍ਹਾ ਅਖਬਾਰਾਂ ਦੀਆਂ ਗੱਡੀਆਂ ਦੀ ਸਪਲਾਈ ਰੋਕ ਦਿੱਤੀ ਗਈ ਹੈ, ਕਿਉਂਕਿ ਉਹਨਾਂ ਦੀ ਜਾਂਚ ਕੀਤੀ ਗਈ ਸੀ। ਦੱਸ ਦਈਏ ਕਿ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਡਰਾਈਵਰਾਂ ਦੇ ਫੋਨ ਵੀ ਲੈ ਲਿੱਤੇ ਗਏ। ਜੀ ਹਾਂ, ਜਾਂਚ ਦੇ ਦੌਰਾਨ ਡਰਾਈਵਰਾਂ ਦੇ ਫੋਨ ਪੁਲਿਸ ਨੇ ਆਪਣੇ ਕੋਲ ਰੱਖੇ ਨੇ।
ਇਸ ਤੋਂ ਬਾਅਦ ਪੁਲਿਸ ਵਾਲੇ ਹਰ ਗੱਡੀ ਵਿੱਚ ਬੈਠ ਗਏ। ਅੰਮ੍ਰਿਤਸਰ ਦੀ ਐਂਟਰੀ ਗੋਲਡਨ ਗੇਟ ਤੱਕ ਉਹਨਾਂ ਨੂੰ ਲੈ ਕੇ ਗਏ। ਡੌਗ ਸਕੁਆਡ ਦੀ ਟੀਮ ਬੁਲਾਈ ਗਈ ਹੈ। ਅਖਬਾਰਾਂ ਦੇ ਸਾਰੇ ਬੰਡਲ ਨੀਚੇ ਉਤਰਵਾਏ ਗਏ, ਉਹਨਾਂ ਨੂੰ ਖੋਲ-ਖੋਲ ਕੇ ਚੈੱਕ ਕੀਤਾ ਗਿਆ। ਵੱਡੀ ਸਪਲਾਈ ਜਿਹੜੀ ਕਿ ਡਰੱਗ ਦੀ ਕਹਿ ਸਕਦੇ ਹਾਂ ਜਾਂ ਫਿਰ ਅਸਲੇ ਦੀ ਕਹਿ ਸਕਦੇ ਹਾਂ, ਜਿਸ ਦੀ ਪੁਲਿਸ ਨੂੰ ਸ਼ੱਕ ਸੀ, ਜਿਸ ਦਰਮਿਆਨ ਇਹ ਚੈਕਿੰਗ ਹੋਈ ਹੈ। ਦੱਸ ਦਈਏ ਕਿ ਕੋਟਕਪੂਰਾ ਦੇ ਏਜੰਟ ਨੇ ਕਿਹਾ ਕਿ ਆਰਡੀਐਕਸ ਦਾ ਕੋਈ ਇਨਪੁਟ ਸੀ। ਸੂਤਰਾਂ ਦੇ ਹਵਾਲੇ ਤੋਂ ਜੋ ਖਬਰ ਸਾਹਮਣੇ ਆਈ ਹੈ ਕਿ ਉਹਨਾਂ ਇਹ ਦੱਸਿਆ ਹੈ ਕਿ ਆਰਡੀਐਕਸ ਦਾ ਕੋਈ ਇਨਪੁਟ ਪੁਲਿਸ ਨੂੰ ਮਿਲਿਆ, ਜਿਸ ਸੰਬੰਧੀ ਇਹ ਰੋਕ ਕੇ ਪੁਲਿਸ ਨੇ ਸਾਰੀ ਥਾਵਾਂ ਤੇ ਇਹ ਚੈਕਿੰਗ ਕੀਤੀ ਹੈ।
ਜੀ, ਕਿਸ ਕਰਕੇ?
ਮਾਈ ਡੀਅਰ, ACP north ਸਾਹਿਬ ਮੇਰੇ ਸੁਪਰਵਾਈਜ਼ਰ ਅਫਸਰ ਸੀਗੇ, ਉਹਨਾਂ ਨਾਲ ਸਾਰੀ ਉਹੀ ਬੈਠ ਕੇ
ਸਰ, ਉਹ ਤਾਂ ਵੈਸੇ ਨਾਕਾਬੰਦੀ ਕੀਤੀ ਹੋਈ ਸੀ, ਕੋਈ ਗੱਡੀਆਂ ਰੋਕੀਆਂ ਹੋਈਆਂ ਸੀ, ਬਸ ਇੰਨਾ ਕੁ ਦੱਸ ਦਿਓ ਸਰ।
ਨਾਕਾਬੰਦੀ ਕੀਤੀ ਗਈ ਸੀ?
ਨਾਕਾਬੰਦੀ ਕੀਤੀ ਜੀ 10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ, ਤੇ ਬਾਕੀ ਸੀਨੀਅਰ ਅਫਸਰ ਮੇਰੇ ACP ਸਾਹਿਬ ਨਾਰਥ ਸਾਹਿਬ ਦੇ ਨਾਲ।
ਕਿਸ ਕਰਕੇ ਨਾਕਾਬੰਦੀ?
ਵੈਸੇ ਸਰ, ਕੋਈ ਗੱਡੀਆਂ, ਕੋਈ ਕੋਈ ਇਨਫੋਰਮੇਸ਼ਨ ਸੀਗੀ ਸਰ?
ਉਹ ਦੱਸ ਸਕਦੇ ਆ ਜੀ, ਉਹੀ ਦੱਸਣਗੇ ਜੀ ਸਾਰਾ ਕੁਝ।
ये सिर्फ अखबार की गाड़ियां ही रोकी थी या और व्हीकल भी थे?
ACP ਸਾਹਿਬ ਨਾਰਥ ਨੇ ਚੈਕਿੰਗ ਬਾਕੀ ਵੀ ਕੀਤੀ ਹੈ, ਦੇਖੋ ਲਿਸਟਾਂ ਬਣਾਈਆਂ ਅਸੀਂ, ਬਟ ਅਖਬਾਰਾਂ ਵਾਲੀਆਂ ਵੀ ਕੀਤੀਆਂ ਅਸੀਂ, ਚੈੱਕ ਕੀਤੀਆਂ।
ਸਰ, ਅਖਬਾਰ ਦੀਆਂ ਗੱਡੀਆਂ ਸੀ? ਅੱਛਾ ਜੀ।
कोई इनपुट था सर इसको लेके?
ਇਹ ਸੀਨੀਅਰ ਅਫਸਰ ਦੱਸਣਗੇ, ਇਨਪੁਟ थी इसीलिए रोका, इसलिए चेक कराया गया उनको गाड़ियों को।